ਅੱਜ ਕ੍ਰਿਸ਼ਨ ਜਨਮ ਅਸ਼ਟਮੀ ਹੈ ਤੇ ਘਰ ਘਰ ਦੇ ਵਿੱਚ ਜਿਹੜੀ ਹੈ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਂਦੀ ਹੈ। ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ। ਅੱਜ ਕ੍ਰਿਸ਼ਨ ਜਨਮ ਅਸ਼ਟਮੀ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਮਨਾਇਆ ਜਾਣਾ। ਤੁਹਾਡੇ ਮਨ 'ਚ ਕਿੱਦਾਂ ਆਇਆ ਕਿ ਮਟਕੀ ਵਾਲਾ ਕੇਕ ਜਿਹੜਾ ਬਣਾਉਣਾ?
ਜਦੋਂ ਹੀ ਆਪਾਂ ਇਦਾਂ ਦੀ ਕੋਈ ਨਵੀਂ ਚੀਜ਼ ਲਿਆਵਾਂਗੇ, ਸ਼ਾਪ ਦਾ ਨਾਮ ਅੱਗੇ ਵਧੇਗਾ ਉਹਨਾਂ ਦੀ ਕਿਰਪਾ ਦੇ ਨਾਲ। ਸਾਰਾ ਕੁਝ ਉਹਨਾਂ ਦੀ ਕਿਰਪਾ ਦੇ ਨਾਲ ਹੀ ਹੈ। ਸਿੰਪਲ ਕੇਕ ਨੂੰ ਨਹੀਂ ਵੇਖ ਰਹੇ, ਉਹ ਇਹਨਾਂ ਕੇਕਾਂ ਵੱਲ ਹੀ ਧਿਆਨ ਹੈ, ਉਹ ਇਹ ਕੇਕਾਂ ਦੀ ਇੰਪੋਰਟੈਂਸ ਜ਼ਿਆਦਾ ਸਮਝਦੇ ਆ।
ਸੋ ਅੱਜ ਨਿਊ ਵਿਜੇ ਬੇਕਰੀ ਤੇ ਤੁਹਾਨੂੰ ਲੈ ਕੇ ਆਏ ਆ ਕਿ ਜਿੱਥੇ ਕਿ ਖਿੱਚ ਦਾ ਕੇਂਦਰ ਬਣੇ ਹੋਏ ਨੇ ਕੇਕ। ਅੱਜ ਕ੍ਰਿਸ਼ਨ ਜਨਮ ਅਸ਼ਟਮੀ ਹੈ ਤੇ ਘਰ ਘਰ ਦੇ ਵਿੱਚ ਜਿਹੜੀ ਹੈ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਂਦੀ ਹੈ। ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ। ਨਿਊ ਵਿਜੇ ਬੇਕਰੀ ਬਟਾਲਾ ਸ਼ਹਿਰ ਦੇ ਵਿੱਚ ਅਲੱਗ ਤਰ੍ਹਾਂ ਦੇ ਜਿਹੜੇ ਕੇਕ ਨੇ ਉਹ ਤਿਆਰ ਕੀਤੇ ਗਏ ਨੇ, ਬੜਾ ਖਿੱਚ ਦਾ ਕੇਂਦਰ ਬਣੇ ਹੋਏ ਨੇ। ਸੋ ਮੇਰੇ ਵੱਲੋਂ ਤੇ ਮੇਰੀ ਸਾਰੀ ਟੀਮ ਵੱਲੋਂ ਸਾਰਿਆਂ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ, ਕਿਉਂਕਿ ਸਾਰੇ ਲੋਕ ਜਿਹੜੇ ਨੇ ਅੱਜ ਕ੍ਰਿਸ਼ਨ ਕਨ੍ਹਈਆ ਦੇ ਰੰਗ ਦੇ ਵਿੱਚ ਰੰਗ ਜਾਣੇ ਨੇ। ਆਪਾਂ ਗੱਲਬਾਤ ਵੀ ਕਰਦੇ, ਜਿਹੜੇ ਇੱਥੋਂ ਦੇ ਓਨਰ ਨੇ, ਉਹਨਾਂ ਨੇ ਬੜੀ ਵਧੀਆ ਪਹਿਲ ਕਦਮੀ ਕੀਤੀ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ ਸਰ, ਵਿਕਰਮਜੀਤ ਸਿੰਘ।
ਵਿਕਰਮ ਜੀ, ਇਹ ਕਿੱਦਾਂ ਤੁਹਾਡੇ ਮਨ ਦੇ ਵਿੱਚ ਆਇਆ ਕਿ ਰੈਗੂਲਰ ਕੇਕ ਤਾਂ ਤੁਸੀਂ ਬਣਾਉਂਦੇ ਬਣਾਉਂਦੇ ਹੋ, ਅੱਜ ਕ੍ਰਿਸ਼ਨ ਜਨਮ ਅਸ਼ਟਮੀ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਮਨਾਇਆ ਜਾਣਾ, ਤੁਹਾਡੇ ਮਨ 'ਚ ਕਿੱਦਾਂ ਆਇਆ ਕਿ ਮਟਕੀ ਵਾਲਾ ਕੇਕ ਜਿਹੜਾ ਬਣਾਉਣਾ?
ਦੇਖੋ, ਇਹਦੇ ਦੋ ਪਹਿਲੂ ਨੇ। ਪਹਿਲਾਂ ਤਾਂ ਆਪਣੀ ਸ਼ਾਪ ਹੈ, ਜਦੋਂ ਹੀ ਆਪਾਂ ਇਦਾਂ ਦੀ ਕੋਈ ਨਵੀਂ ਚੀਜ਼ ਲਿਆਵਾਂਗੇ, ਸ਼ਾਪ ਦਾ ਨਾਮ ਅੱਗੇ ਵਧੇਗਾ ਉਹਨਾਂ ਦੀ ਕਿਰਪਾ ਦੇ ਨਾਲ। ਸਾਰਾ ਕੁਝ ਉਹਨਾਂ ਦੀ ਕਿਰਪਾ ਦੇ ਨਾਲ ਹੀ ਹੈ। ਜਨਮ ਦਿਹਾੜਾ ਉਹਨਾਂ ਦਾ, ਉਹਨਾਂ ਦੀ ਖੁਸ਼ੀ 'ਚ ਆਪਾਂ ਕੇਕ ਤਿਆਰ ਕੀਤੇ ਆ। ਜਿਹੜਾ ਕੋਈ ਕਸਟਮਰ ਆ ਰਿਹਾ, ਉਹ ਦੇਖਦੇ ਆ, ਕੋਈ ਹੋਰ ਸਮਾਨ ਲੈ ਕੇ ਆਉਣ ਲੈਣ ਵਾਸਤੇ ਆਉਂਦੇ ਆ, ਲੇਕਿਨ ਅਸੀਂ ਕੇਕ ਦੇ ਕੇ ਉਹ ਦੁਬਾਰਾ ਉਹ ਕੇਕ ਵੀ ਲੈਂਦੇ ਆ।
ਸੋ ਫਿਰ ਰੈਗੂਲਰ ਤੁਸੀਂ ਇਹ ਬਣਾ ਰਹੇ ਹੋ ਕਿ ਜਾਂ ਆਰਡਰ ਤੇ ਵੀ ਬਣਦੇ ਪਏ ਨੇ? ਕਿਉਂਕਿ ਰੈਗੂਲਰ ਤੇ ਬਣਦੇ ਬਣਦੇ ਆ, ਮੈਨੂੰ ਪਤਾ ਹੈ, ਕੋਈ ਆਰਡਰ ਤੇ ਵੀ ਤਿਆਰ ਹੁੰਦੇ ਆ।
ਬਿਲਕੁਲ ਸਰ, ਇਹ ਆਰਡਰ ਤੇ ਵੀ ਬਣਦੇ ਆ। ਜਿਹੜੇ ਵੱਡੇ ਕੇਕ ਸੀ ਆਰਡਰ ਤੇ ਜਾਣ ਵਾਲੇ, ਉਹ ਚਲੇ ਗਏ ਨੇ। ਹੁਣ ਰੂਟੀਨ ਵਾਈਜ਼ ਜੋ ਚੱਲਦੇ ਕੇਕ ਨੇ ਛੋਟੇ, ਉਹ ਬਣ ਰਹੇ ਆ ਜੀ।
ਸੋ ਫਿਰ ਕਿੰਨਾ ਕੁ ਉਤਸ਼ਾਹ ਹੈ ਲੋਕਾਂ ਦੇ ਵਿੱਚ? ਕਿਉਂਕਿ ਮੈਨੂੰ ਪਤਾ ਲੱਗਿਆ ਕਿ ਲੋਕ ਜਿਹੜੇ ਨੇ ਮਟਕੀ ਵਾਲੇ ਕੇਕ ਜਿਹੜਾ ਮੰਗਦੇ ਪਏ ਆ।
ਦੇਖੋ, ਆਮ ਦਿਨਾਂ ਨਾਲੋਂ ਜ਼ਿਆਦਾ ਹੁੰਦਾ ਹੈ। ਦਿਨ ਦਿਹਾੜ ਦਾ ਸਾਨੂੰ ਪਤਾ ਲੱਗ ਜਾਂਦਾ, ਤਾਂ ਹੀ ਇਹ ਕੇਕ ਸਾਰੇ ਤਿਆਰ ਹੋ ਰਿਹਾ। ਜੋ ਕੇਕ ਤਿਆਰ ਹੋ ਰਿਹਾ, ਤੁਹਾਡੇ ਸਾਹਮਣੇ ਹੀ ਆ ਵੀ ਰਹੇ ਨੇ ਤੇ ਜਾ ਵੀ ਰਹੇ ਨੇ ਜੀ।
ਸੋ ਫਿਰ ਲੋਕ ਜਿਹੜੇ ਰੈਗੂਲਰ ਕਸਟਮਰ ਜਿਹੜੇ ਨੇ ਕੇਕ ਲੈਣ ਆਉਂਦੇ ਨੇ ਸਿੰਪਲ, ਤਾਂ ਉਹ ਵੀ ਜਿਹੜਾ ਖਿੱਚ ਦਾ ਕੇਂਦਰ ਬਣਿਆ, ਉਹ ਵੀ ਇਹੀ ਕੇਕ ਮੰਗਦੇ ਪਏ।
ਬਿਲਕੁਲ ਸਰ, ਉਹ ਸਿੰਪਲ ਕੇਕ ਨੂੰ ਨਹੀਂ ਵੇਖ ਰਹੇ, ਉਹ ਇਹਨਾਂ ਕੇਕਾਂ ਵੱਲ ਹੀ ਧਿਆਨ ਹੈ, ਉਹ ਇਹ ਕੇਕਾਂ ਦੀ ਇੰਪੋਰਟੈਂਸ ਜ਼ਿਆਦਾ ਸਮਝਦੇ ਆ, ਉਹ ਇਹ ਕੇਕ ਲੈ ਕੇ ਜਾ ਰਹੇ ਆ।
ਤੇ ਫਿਰ ਤੇ ਫਿਰ ਨਾਮ ਵੀ ਜਿਹੜਾ ਕਾਨ੍ਹਾ ਦਾ ਲਿਖਾਉਂਦੇ ਜੇ।
ਤਾਂ ਨਾਮ ਸੌ ਪਰਸੈਂਟ ਕਾਨ੍ਹਾ ਦਾ ਲਿਖਾ ਰਹੇ ਆ ਜੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਕਿ ਬੜਾ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਕੇਕ, ਮਟਕੀ ਵਾਲਾ ਕੇਕ, ਮਟਕੀ ਦੇ ਵਿੱਚੋਂ ਮੱਖਣ ਜਿਹੜਾ ਹੈ ਉਹ ਬਾਹਰ ਆਂਦਾ ਪਿਆ, ਤਾਂ ਬਹੁਤ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਤਾਂ ਬਹੁਤ ਵਧੀਆ ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਦਾ ਤਿਉਹਾਰ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਇੱਥੇ ਕਸਟਮਰ ਵੀ ਜਿਹੜੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਉਹ ਵੀ ਕੇਕ ਜਿਹੜਾ ਨੇ ਉਹ ਵੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਉੱਤੇ ਕੇਕ ਸੈਲੀਬ੍ਰੇਟ ਕਰਨਗੇ ਜਨਮ ਅਸ਼ਟਮੀ ਦੇ ਉੱਤੇ ਕ੍ਰਿਸ਼ਨ ਕਨ੍ਹਈਆ ਦਾ। ਆਪਾਂ ਗੱਲਬਾਤ ਕਰਦੇ ਆ। ਸੋ ਨਮਸਕਾਰ ਭਾਜੀ।
ਨਮਸਕਾਰ।
ਕੀ ਨਾਮ ਜੀ?
ਦੀਪਕ।
ਦੀਪਕ ਜੀ, ਫਿਰ ਤੁਸੀਂ ਵੀ ਕੇਕ ਲੈਣ ਆਏ ਹੋ?
ਬਿਲਕੁਲ ਜੀ, ਬਿਲਕੁਲ।
ਅੱਜ ਫਿਰ ਕਨ੍ਹਈਆ ਜੀ ਦਾ।
ਅੱਜ ਹਾਂਜੀ, ਹੈਪੀ ਬਰਥਡੇ ਹੈ ਜੀ ਉਹਨਾਂ ਦਾ।
ਤੇ ਤੁਸੀਂ ਵੀ ਫਿਰ ਘਰ ਦੇ ਵਿੱਚ ਹੀ ਸੈਲੀਬ੍ਰੇਟ ਕਰਨਾ ਹੈ?
ਬਿਲਕੁਲ ਜੀ, ਬਿਲਕੁਲ।
ਪਰਿਵਾਰ ਸਮੇਤ?
ਹਾਂਜੀ।
ਕਿੱਦਾਂ ਲੱਗਦਾ ਕਿ ਹਰ ਸਾਲ ਦੀ ਤਰ੍ਹਾਂ ਕ੍ਰਿਸ਼ਨ ਕਨ੍ਹਈਆ ਜਿਹੜਾ ਅਹ, ਅਹ, ਜਨਮ ਅਸ਼ਟਮੀ ਜਿਹੜੀ ਮਨਾਈ ਜਾਂਦੀ ਹੈ ਬੜੀ ਖੁਸ਼ੀਆਂ ਦੇ ਚਾਵਾਂ ਨਾਲ?
ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ ਜੀ।
ਕਿੱਦਾਂ ਲੱਗਦਾ ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ, ਬਹੁਤ। ਸਾਡੇ ਗੁਰੂ ਮਹਾਰਾਜ ਆ, ਹਾਂਜੀ, ਉਹਨਾਂ ਦਾ ਅੱਜ ਜਨਮ ਦਿਨ ਆ। ਅਸੀਂ ਆਪਣੇ ਘਰ ਆਪਣੇ ਸਾਰੀ ਫੈਮਿਲੀ ਦੇ ਨਾਲ ਅਸੀਂ ਸੈਲੀਬ੍ਰੇਟ ਕਰਾਂਗੇ।
ਸੋ ਕਿਹੜਾ ਕੇਕ ਤੁਸੀਂ ਵੀ ਫਿਰ ਲੈਣ ਆਏ ਜੀ?
ਅਸੀਂ ਵੀ ਆ ਬੱਚਿਆਂ ਨੇ ਕੋਈ ਆ ਨਹੀਂ, ਦੂਸਰਾ ਅ, ਸਾਂਚੀ ਕੌਣ ਸਾ ਲਿਆ ਹੈ?
ਮਟਕੀ।
ਅ, ਨਹੀਂ, ਮੱਕੀ ਵਾਲਾ ਨਹੀਂ ਲਿੱਤਾ ਇਹਨਾਂ ਨੇ, ਇਹਨਾਂ ਨੇ ਮਿਲਕ ਕੇਕ ਲਿੱਤਾ ਜੀ।
ਮਟਕੀ ਵਾਲਾ ਕੇਕ ਜਿਹੜਾ ਇੱਥੇ ਬੜਾ ਚੱਲ
ਹਾਂਜੀ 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 ਹਾਂਜੀ।
ਉਦਾਂ ਹੈ ਕ੍ਰਿਸ਼ਨ ਜਨਮ ਅਸ਼ਟਮੀ ਵਾਸਤੇ ਹੀ ਹੈ ਨਾ, ਤੁਸੀਂ ਵੀ ਸੈਲੀਬ੍ਰੇਟ ਕਰਨਾ? ਮਟਕੀ। ਸੋ ਕਸਟਮਰ ਨੇ, ਕਸਟਮਰ ਵੀ ਜਿਹੜੇ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕਸਟਮਰ ਵੀ ਜਿਹੜੇ ਨੇ, ਕਾਫੀ ਜਿਹੜੇ ਕਸਟਮਰ ਨੇ ਉਹ ਵੀ ਜਿਹੜੇ ਨੇ ਇੱਥੇ ਆਂਦੇ ਪਏ ਨੇ। ਤਾਂ ਖਿੱਚ ਦਾ ਕੇਂਦਰ ਬਣਿਆ ਹੋਇਆ ਮਟਕੀ ਵਾਲਾ ਕੇਕ। ਆਪਾਂ ਕਸਟਮਰ ਜਿਹੜੇ ਨੇ ਆਏ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਉਹ ਵੀ ਮਟਕੀ ਵਾਲਾ ਕੇਕ ਲੈਣ ਹੀ ਆਏ ਨੇ, ਕਿਉਂਕਿ ਕ੍ਰਿਸ਼ਨ ਜਨਮ ਅਸ਼ਟਮੀ ਹੈ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਹੈ ਉਹ ਅੱਜ ਲੱਲਾ ਦਾ ਜਨਮ ਦਿਨ ਜਿਹੜਾ ਹੈ ਮਨਾਇਆ ਜਾ ਰਿਹਾ ਕਾਨ੍ਹਾ ਦਾ। ਸੋ ਗੱਲਬਾਤ ਕਰਦੇ ਹਾਂ। ਨਮਸਕਾਰ ਭਾਜੀ।
ਨਮਸਕਾਰ।
ਕੀ ਨਾਮ ਜੀ?
ਅਭਿਸ਼ੇਕ।
ਅਭਿਸ਼ੇਕ ਜੀ, ਫਿਰ ਤੁਸੀਂ ਵੀ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਮਨਾਣੀ ਹੈ ਤੇ ਕੇਕ ਲੈਣ ਆਏ ਹੋ। ਕਿਹੜਾ ਮਟਕੀ ਵਾਲਾ ਕੇਕ ਜਿਹੜਾ ਹੈ ਬੜਾ ਖਿੱਚ ਦਾ ਕੇਂਦਰ ਬਣਿਆ ਹੋਇਆ, ਕਿਉਂਕਿ ਮਟਕੀ ਜਿਹੜਾ ਛੋਟਾ ਜਿਹਾ ਲੱਲਾ ਹੈ ਤੇ ਉਹ ਮਟਕੀ ਦੇ ਵਿੱਚੋਂ ਕੇਕ ਬਾਹਰ ਆਣ ਡਿਆ, ਉਹ ਬੜਾ ਖਿੱਚ ਦਾ ਕੇਂਦਰ।
ਹਾਂਜੀ ਹਾਂਜੀ।
ਤੁਸੀਂ ਵੀ ਫਿਰ ਉਹੀ ਲੈਣ ਆਏ ਜੇ?
ਹਾਂਜੀ ਸਰ।
ਕਿੱਦਾਂ ਲੱਗਦਾ ਹੈ ਕਿ ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਕ੍ਰਿਸ਼ਨ ਜਨਮ ਅਸ਼ਟਮੀ ਜਿਹੜੀ ਮਨਾਈ ਜਾਂਦੀ ਹੈ?
ਬਹੁਤ ਵਧੀਆ ਲੱਗਦਾ ਜੀ।
ਸੋ ਕਸਟਮਰ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹਨਾਂ ਨੇ ਵੀ ਕਿਹਾ ਹੈ ਕਿ ਬਹੁਤ ਵਧੀਆ ਲੱਗਦਾ ਹੈ ਜੀ, ਹਰ ਸਾਲ ਕ੍ਰਿਸ਼ਨ ਜਨਮ ਅਸ਼ਟਮੀ ਜਿਹੜੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਹੈ ਮਨਾਈ ਜਾਂਦੀ ਹੈ। ਸੋ ਖਿੱਚ ਦਾ ਕੇਂਦਰ ਬਣਿਆ ਹੋਇਆ ਮਟਕੀ ਵਾਲਾ ਕੇਕ, ਤੁਹਾਨੂੰ ਤਸਵੀਰਾਂ 'ਚ ਵੀ ਵਿਖਾਇਆ ਕਿ ਬੜੀ ਪਹਿਲ ਕਦਮੀ ਕੀਤੀ ਹੈ। ਮਟਕੀ ਵਾਲਾ ਕੇਕ, ਕਾਨ੍ਹਾ ਜੀ ਦਾ ਅੱਜ ਜਨਮ ਦਿਹਾੜਾ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਜਨਮ ਦਿਹਾੜਾ ਮਨਾਇਆ ਜਾ ਰਿਹਾ। ਸੋ ਮੇਰੇ ਵੱਲੋਂ ਤੇ ਮੇਰੀ ਟੀਮ ਵੱਲੋਂ ਵੀ ਜਿਹੜਾ ਹੈ ਸਾਰਿਆਂ ਨੂੰ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਵਧਾਈਆਂ ਹੋਣ, ਮੁਬਾਰਕਾਂ ਹੋਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਜਿਹੜੇ ਵੀ ਕ੍ਰਿਸ਼ਨ ਲੱਲਾ ਦੇ ਭਗਤ ਨੇ ਉੱਥੋਂ ਤੱਕ ਵੀਡੀਓ ਜਿਹੜੀ ਹੈ ਪਹੁੰਚਣੀ ਚਾਹੀਦੀ ਹੈ। ਸੋ ਕੈਮਰਾ ਪਰਸਨ ਪਵਨ ਅਗਰਵਾਲ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।